ਡੱਲੇਵਾਲ ਸਾਹਿਬ ਸੰਯੁਕਤ ਮੋਰਚੇ ਦਾ ਹਿੱਸਾ ਰਹੇ ਨੇ, ਉਹਨਾਂ ਨੇ ਵੱਖਰਾ ਮੋਰਚਾ ਕਿਉਂ ਬਣਾ ਲਿਆ? ਪੰਧੇਰ ਸਾਹਿਬ ਸੰਯੁਕਤ ਮੋਰਚੇ ਦਾ ਪਾਰਟੀ ਨਹੀਂ ਰਹੇ, ਉਹਨਾਂ ਨੇ ਇੱਕ ਮੋਰਚਾ ਹੋਰ ਤਾਂ ਬਣਾ ਲਿਆ, ਉਹ ਸ਼ਾਮਲ ਕਿਉਂ ਨਹੀਂ ਹੋਏ? ਗੱਲ ਸਵਾਲ ਕਿਉਂ ਨਹੀਂ ਉੱਠਿਆ? ਜਿੰਨੇ ਤੁਸੀਂ ਬੈਠੇ ਹੋ, ਤੁਸੀਂ ਜਥੇਬੰਦਕ ਲੋਕ ਹੋ। ਜਿਹੜੇ ਖੁੰਡਾਂ ਤੇ ਬੈਠੇ ਨੇ, ਜਿਨ੍ਹਾਂ ਨੇ ਕਦੇ ਮੋਰਚੇ 'ਚ ਨਹੀਂ ਆਉਣਾ, ਉਹਨਾਂ ਵੱਲੋਂ ਇੱਕ ਗੱਲ ਆ ਰਹੀ ਹੈ ਕਿ ਜੇ ਦਿੱਲੀ ਦਾ ਮੋਰਚਾ ਜਦੋਂ ਜਿੱਤ ਲਿਆ ਸੀ ਕਿ ਇੱਕ ਹਫ਼ਤਾ ਹੋਰ ਬਹਿ ਜਾਂਦੇ, ਦਸ ਦਿਨ ਹੋਰ ਬਹਿ ਜਾਂਦੇ, ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣ ਕੇ ਸਾਡੇ ਹੱਥ 'ਚ ਆ ਜਾਣਾ ਸੀ। ਇਹ ਗੁੱਡੀਆਂ ਦਾ ਖੇਡ ਹੈ। ਇਹ ਕਿਹਨੂੰ ਪਤਾ ਲੱਗ ਗਿਆ ਸੀ ਬਈ? ਜਿਹੜੇ ਬੰਦੇ ਨੂੰ ਪਤਾ ਸੀ ਫਿਰ ਉਹਨੂੰ ਦੱਸਿਆ ਕਿਉਂ ਨਹੀਂ ਵੀ ਦਸ ਦਿਨ ਹੋਰ ਅਟਕ ਜਾਓ, ਅਸੀਂ ਤਾਂ ਮਹੀਨਾ ਵੀ ਹੋਰ ਰੋਟੀਆਂ ਲਾ ਲੈਂਦੇ ਉੱਥੇ। ਇਹ ਇਸ ਤਰ੍ਹਾਂ ਦੇ ਸ਼ੋਸ਼ੇ ਛੱਡੇ ਜਾ ਰਹੇ ਨੇ। ਅਸੀਂ ਸ਼ੁਭਕਰਨ ਦੀ ਲਾਸ਼ ਤੇ ਬੈਠੇ ਹਾਂ, ਡੈੱਡ ਬੋਡੀ ਆਉਣ 'ਚ ਪੰਜ ਸੱਤ ਮਿੰਟ ਰਹਿੰਦੇ ਨੇ। ਲਾਸ਼ ਤੇ ਬੈਠੀਆਂ ਬੁੜੀਆਂ ਕਿਸੇ ਇੱਕ ਜਥੇਬੰਦੀ ਦੀਆਂ ਬੁੜੀਆਂ 'ਚ ਗੱਲਾਂ ਕਰੀ ਜਾਂਦੀਆਂ ਨੇ ਵੀ ਆਹ ਤਾਂ ਉਹ ਨੇ ਜਿਹੜੀਆਂ ਤਿੰਨ ਹਜ਼ਾਰ ਦੇ ਵਿੱਚ ਕਰੋੜ ਰੁਪਏ 'ਚ ਮੋਰਚਾ ਵੇਚ ਕੇ ਆਏ ਨੇ। ਇਹ ਸਾਲਾ ਸਾਨੂੰ ਪਤਾ ਹੀ ਨਹੀਂ ਲੱਗਿਆ ਸੌਦਾ ਕਦੋਂ ਹੋ ਗਿਆ, ਕਿਹਨੇ ਕਰ ਲਿਆ। ਫਿਰ ਪੰਜਾਬ ਦੇ ਲੋਕਾਂ ਨੂੰ ਐਂ ਪੁੱਛੋ ਬਾਈ ਵੀ ਤੁਸੀਂ ਭੰਗੜੇ ਕਾਹਦੇ ਪਾ ਰਹੇ ਹੋ? ਫਿਰ ਹਰਿਆਣੇ ਦੇ ਲੋਕਾਂ ਨੂੰ ਐਂ ਪੁੱਛੋ ਵੀ ਜਿਹੜਾ ਮੋਰਚੇ ਤੋਂ ਸਮਾਪਤ ਕਰਕੇ ਤੁਰਿਆ ਹੈ ਕਾਫਲਾ ਸੀ, ਉਹਨਾਂ ਤੇ ਫੁੱਲਾਂ ਦੇ ਹਾਰ ਕਾਹਦੇ ਡੇਗੇ ਹੋਏ ਜਦ ਮੋਰਚਾ ਤਾਂ ਹਾਰ ਆਏ ਤੇ ਤਿੰਨ ਹਜ਼ਾਰ ਚ ਵੇਚ ਆਏ। ਜਾਣੀ ਆਹ ਗੱਲ ਕਿੱਥੋਂ ਨਿਕਲੀ ਹੈ? ਹੁਣ ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਜਦੋਂ ਮੋਦੀ ਨੂੰ ਇਹ ਕਾਨੂੰਨ ਵਾਪਸ ਲੈਣੇ ਪੈ ਗਏ ਤਾਂ ਇੱਕ ਮੋਦੀ ਇੱਕ ਪਹਿਲੀ ਵਾਰ ਹੈ ਮੋਦੀ ਨੂੰ ਦਸਾਂ ਸਾਲਾਂ 'ਚ ਕਿ ਉਹਨੂੰ ਬਹੁਤ ਵੱਡੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਗਿਆ। ਕਿਸਾਨ ਜਥੇਬੰਦੀਆਂ ਉਹਦੇ ਵਾਸਤੇ ਇੱਕ ਵੱਡੀ ਤਾਕਤ ਬਣ ਗਈਆਂ, ਜਿਨ੍ਹਾਂ ਨੂੰ ਤੋੜਨਾ ਉਹਦਾ ਕੰਮ ਮੱਥ ਲਿਆ ਉਹਨੇ ਵੀ ਉਦੋਂ ਤੋਂ।
ਇੱਥੋਂ ਤਾਂ ਬਾਈ ਇਹ ਨਿਕਲਿਆ ਤਿੰਨ ਹਜ਼ਾਰ ਕਰੋੜ, ਇੱਥੋਂ ਇਹ ਗੱਲ ਨਿਕਲੀ ਮੋਰਚਾ ਹਾਰ ਗਏ। ਆਹ ਸਾਰੀਆਂ ਇੱਥੋਂ ਗੱਲਾਂ ਨਿਕਲੀਆਂ ਨੇ। ਤੁਸੀਂ ਤਾਂ ਸੋਸ਼ਲ ਮੀਡੀਆ ਤੇ ਜੁੜੇ ਰਹਿੰਦੇ ਹੋ ਬਾਈ ਸਾਰੇ ਦਿਨ, ਅਸੀਂ ਤਾਂ ਕਦੇ ਕਦੇ ਖੋਲ੍ਹਦੇ ਹਾਂ। ਪਹਿਲਾਂ ਮੈਨੂੰ ਇਹ ਦੱਸੋ, ਜਦੋਂ ਇਹ ਸਾਥੀ ਚੱਲੇ ਨੇ ਅੰਮ੍ਰਿਤਸਰ ਤੋਂ, ਉਦੋਂ ਤੁਰਨ ਲੱਗਿਆ ਇਹਨਾਂ ਨੇ ਅਰਦਾਸ ਕੀਤੀ। ਇੱਕ ਬੁੜੀ ਨੇ ਉੱਠ ਕੇ ਬੋਲਿਆ, ਕਿਤੇ ਜ਼ਮੀਰਾਂ ਨਾ ਵੇਚ ਆਇਓ। ਪਹਿਲਾਂ ਤਾਂ ਜ਼ਮੀਰਾਂ ਵੇਚ ਆਏ ਤੇ ਕਿਤੇ ਹੁਣ ਨਾ ਵੇਚੋ, ਆਹ ਮਤਲਬ ਬਣਦਾ ਇਹਦਾ। ਜਿਹੜਾ ਇੱਕ ਸਾਲ ਮੋਰਚਾ ਲਾ ਕੇ ਤੁਸੀਂ ਜ਼ਮੀਰਾਂ ਵੇਚੇ, ਆਹ ਗੱਲਾਂ ਮੋਰਚੇ ਦੇ ਫਤਿਹ ਹੋਣ ਤੋਂ ਬਾਅਦ ਸੰਯੁਕਤ ਮੋਰਚੇ ਦੀ ਅਗਵਾਈ ਕਰਨ ਵਾਲੀ ਟੀਮ ਨੂੰ ਤੋੜਨਾ ਤੇ ਬਦਨਾਮ ਕਰਨ ਦੀ ਖਾਤਰ ਕੱਢੀਆਂ ਹੋਈਆਂ ਗੱਲਾਂ ਦੀਆਂ ਕੋਸ਼ਿਸ਼ਾਂ ਉਦੋਂ ਸ਼ੁਰੂ ਹੋ ਗਈਆਂ। ਉਹਦੀ ਗੈਰ ਰਾਜਨੀਤਿਕ ਮੋਰਚਾ ਬਣ ਗਿਆ ਇੱਕ ਤੁਹਾਡੇ ਵਿੱਚੋਂ, ਗੈਰ ਸਿਆਸੀ ਗੈਰ ਸਿਆਸੀ ਮੋਰਚਾ। ਉਦੋਂ ਕਿਸੇ ਨੇ ਸਵਾਲ ਕਿਉਂ ਨਹੀਂ ਕੀਤਾ ਵੀ ਯਾਰ ਤੂੰ ਚੰਗਾ ਭਲਾ ਇੱਕ ਬਣ ਗਏ ਤੇ ਸਾਰੇ ਲੋਕ ਇਕੱਠੇ ਹੋ ਗਏ ਤੇ ਸਾਰੀਆਂ ਜਥੇਬੰਦੀਆਂ ਇੱਕ ਫਰੰਟ ਤੇ ਆ ਗਈਆਂ ਸੀ, ਤੈਂ ਬਾਈ ਅੱਡ ਮੋਰਚਾ ਕਿਉਂ ਬਣਾ ਲਿਆ ਭਲਾ? ਉਦੋਂ ਸਵਾਲ ਕਿਉਂ ਨਹੀਂ ਕੀਤਾ ਕਿਸੇ ਨੇ? ਸਾਨੂੰ ਸਵਾਲ ਕਰ ਰਹੇ ਹੋ ਯਾਰ ਵੀ ਦਿੱਲੀ ਤੁਸੀਂ ਦਿੱਲੀ ਕਿਉਂ ਨਹੀਂ ਗਏ? ਪਹਿਲਾਂ ਮੈਂ ਤੁਹਾਨੂੰ ਇੱਕ ਸਵਾਲ ਕਰਦਾ ਬਾਈ, ਤੁਸੀਂ ਪੁੱਛਿਓ ਮਾੜਾ ਜਿਹਾ ਅੰਦਰ ਝਾਤੀ ਮਾਰ ਕੇ, ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਦਿੱਲੀ ਚਲੇ ਗਏ ਸੀ? ਕਿਤੇ ਮੈਨੂੰ ਤਾਂ ਨਹੀਂ ਭੁਲੇਖਾ? ਮੈਨੂੰ ਤਾਂ ਲੱਗਦਾ ਦਿੱਲੀ ਤਾਂ ਆਪਾਂ ਉਦੋਂ ਵੀ ਨਹੀਂ ਜਾਣ ਦਿੱਤੇ ਜਦੋਂ ਮੋਰਚਾ ਜਿੱਤ ਕੇ ਲਿਆ। ਫਿਰ ਆਹ ਜਿਹੜਾ ਮੋਰਚਾ ਤੇਰਾਂ ਤਰੀਕ ਨੂੰ ਸ਼ੁਰੂ ਕੀਤਾ ਹੈ, ਇਹ ਕਿਸੇ ਦਿਨ ਦਿੱਲੀ ਗੇੜਾ ਮਾਰਿਆ? ਦਿੱਲੀ ਤਾਂ ਵੀ ਨਹੀਂ ਗਏ। ਜਦੋਂ ਆਪਾਂ ਉੱਥੋਂ ਦਿੱਲੀ ਦੇ ਸਰਹੱਦਾਂ ਤੇ ਹਰਿਆਣੇ 'ਚ ਬੈਠੇ ਸੀ, ਕੀ ਉਦੋਂ ਪੰਜਾਬ ਦੇ ਵਿੱਚ ਮੋਰਚੇ ਚੱਲ ਨਹੀਂ ਸੀ ਰਹੇ? ਜੇ ਉਹ ਮੋਰਚੇ ਚੱਲ ਰਹੇ ਸੀ, ਕੀ ਉਸ ਅੰਦੋਲਨ ਨੂੰ ਇਹਨਾਂ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਸੀ ਹੋ ਰਿਹਾ? ਇਹ ਗੱਲਾਂ ਕਿਉਂ ਦਬ ਕੇ ਰਹਿ ਗਈਆਂ ਬਈ? ਅੱਜ ਜੇ ਤੁਸੀਂ ਸਰਹੱਦਾਂ ਤੇ ਲੜ ਰਹੇ ਹੋ, ਸਿੰਘੂ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਤੁਸੀਂ ਬੈਠੇ ਹੋ, ਤਾਂ ਜਿਹੜੇ ਪੰਜਾਬ ਦੇ ਵਿੱਚ ਲੱਗ ਰਹੇ ਹੋ ਰਹੇ ਅੰਦੋਲਨ ਇਹ ਵਿਅਰਥ ਨੇ, ਇਹਨਾਂ ਦਾ ਕੋਈ ਮਤਲਬ ਨਹੀਂ। ਬਸ ਅੰਦੋਲਨ ਉਹੀ ਹੈ ਜਿਹੜਾ ਤੁਹਾਡੇ ਵਿੱਚ ਆ ਕੇ ਤੇ ਤੁਹਾਡੀ ਕਮਾਂਡ ਦੇ ਹੇਠਾਂ ਹੋ ਕੇ ਲੜਿਆ ਜਾਊਗਾ, ਉਸੇ ਨੂੰ ਅੰਦੋਲਨ ਕਹਿੰਦੇ ਆ।
ਜੇ ਇਹ ਵੀ ਹੈ, ਤੁਸੀਂ ਨੇ ਵਿੱਢ ਲਿਆ ਕੋਈ ਪ੍ਰੋਗਰਾਮ, ਅੰਦਾਜ਼ੇ ਤੋਂ ਵੱਡਾ ਵਿੱਢ ਲਿਆ, ਗਲਤੀ ਹੋ ਗਈ, ਤੁਸੀਂ ਬੇਨਤੀ ਤਾਂ ਕਰੋ ਵੀ ਬਾਈ ਆਓ ਵਖਰੇਵੇਂ ਦੇਖ ਲਾਂਗੇ ਮਗਰੋਂ, ਐ ਆਪਾਂ ਤੋਂ ਅੱਡੋ ਅੱਡੀ ਹੋ ਕੇ ਲੜਿਆ ਨਹੀਂ ਜਾਣਾ। ਇਹ ਝਿਜਕ ਕਾਹਦੀ ਹੈ? ਆਹ ਤਿੰਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਤੇ ਸਾਰੀਆਂ ਨੂੰ ਪੱਲੂ ਪਾ ਕੇ ਬੇਨਤੀ ਕੀਤੀ ਹੈ ਬਾਈ ਜਿਹੜਾ ਆ ਸਕਦਾ ਆ ਜਾਓ। ਆਹ ਕਿਰਤੀ ਵਾਲੇ ਸਾਥੀਆਂ ਨੇ ਫੈਸਲਾ ਕਰਕੇ ਖੁੱਲ੍ਹ ਦਿਲੀ ਦਿਖਾਈ ਹੈ, ਇਹਨਾਂ ਨੇ ਰਾਤ ਹੀ ਫੈਸਲਾ ਲਾਇਆ ਵੀ ਅਸੀਂ ਵੀ ਆ ਗਏ। ਇਹਦੇ ਨਾਲ ਅਸੀਂ ਛੋਟੇ ਹੁੰਦੇ ਹਾਂ। ਸਗੋਂ ਸਾਥੀ ਐਂ ਕਹਿ ਰਹੇ ਨੇ ਲੜਨ ਵਾਲਿਆਂ ਨੂੰ ਦੇਖ ਲਓ, ਜਿਹੜੇ ਰਜਾਈਆਂ 'ਚ ਬੈਠੇ ਨੇ ਫੰਡ ਇਕੱਠਾ ਕਰਕੇ ਉਹਨਾਂ ਨੂੰ ਵੀ ਪਰਖ ਲਿਓ। ਜਿਹਨੇ ਦਿਖਾਇਆ ਐ ਜਾ ਰਿਹਾ ਵੀ ਦੁਨੀਆ ਦੇ ਬਹਾਦਰ ਅਸੀਂ ਹਾਂ। ਕਿਹਨੂੰ ਦਿਖਾ ਰਹੇ ਹੋ ਇਹ? ਇਹ ਵਫਾਦਾਰੀ ਕਿਹਦੀ ਖਾਤਰ ਹੋ ਰਹੀ ਹੈ? ਇਹ ਮੋਦੀ ਸ਼ਾਹ ਨੂੰ ਐਂ ਕਹਿ ਰਹੇ ਹੋ ਆ ਜਾਓ ਆ ਜਾਓ, ਅਸੀਂ ਨੇ ਤੁਹਾਡਾ ਕੰਮ ਕਰਤਾ। ਅਰਥ ਨਹੀਂ ਬਣਦਾ ਇਹਦਾ ਬਈ। ਪੰਜਾਬ ਹੀ ਇੱਕ ਲੜਨ ਵਾਲਾ ਹੈ, ਪੰਜਾਬ ਨੂੰ ਤੋੜਨ ਦੀ ਲੋੜ ਸੀ, ਖੰਡਿਆ ਤਾਂ ਸੀ, ਤੋੜਤਾ ਸੀ। ਇਹ ਜੇ ਸੁਨੇਹੇ ਬਾਈ ਨਾ ਦਿਓ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਬਾਈ, ਤੁਹਾਡੇ ਸਾਡੇ ਨਾਲ ਰੋਸ ਹੋਣਗੇ, ਲਹਿਰ ਨਾਲ ਤਾਂ ਨਹੀਂ, ਲੋਕਾਂ ਨਾਲ ਤਾਂ ਨਹੀਂ। ਜੇ ਸਾਰੇ ਲੋਕਾਂ ਦਾ ਇਹ ਫੈਸਲਾ ਹੈ ਤੇ ਜਥੇਬੰਦੀਆਂ ਦਾ ਇਹ ਐਨਾਲਿਸਿਸ ਹੈ ਕਿ ਹਾਕਮ ਜਿਹੜੀ ਲੜਾਈ ਤੇ ਆਏ ਹੋਏ ਨੇ, ਹਾਕਮ ਜਿਹੜੇ ਰੌਂ ਦੇ ਵਿੱਚ ਨੇ, ਇਹ ਲੜਾਈ ਨੂੰ ਕੋਈ ਇੱਕ ਜਾਂ ਦੋ ਜਥੇਬੰਦੀਆਂ ਇਕੱਠੀਆਂ ਹੋ ਕੇ ਨਹੀਂ ਜਿੱਤ ਸਕਦੀਆਂ, ਤਾਂ ਇਸ ਗੱਲ ਨੂੰ ਪਰਖ ਕੇ ਪੱਲੂ ਪਾ ਕੇ ਬੇਨਤੀ ਕਰਨ ਵਾਸਤੇ ਕੋਈ ਗਰੇਜ ਕਰਨਾ ਨਹੀਂ ਚਾਹੀਦਾ। ਅਸੀਂ ਗਰੇਜ ਨਹੀਂ ਕਰਾਂਗੇ ਤੇ ਨਾ ਹੀ ਕੀਤਾ ਹੈ। ਅਸੀਂ ਤੁਹਾਨੂੰ ਤਿੰਨ ਨੁਕਤੇ ਦਿੱਤੇ ਨੇ ਬਾਈ। ਆਹ ਲਿਖਤੀ ਚਿੱਠੀ ਫੜਾ ਕੇ ਆਇਆ ਪੰਧੇਰ ਨੂੰ, ਡੱਲੇਵਾਲ ਦੇ ਫਰੰਟ ਨੂੰ ਆਹ ਚਿੱਠੀ ਦੇ ਕੇ ਆਇਆ ਕਿ ਜੇ ਮੁੜ ਕੇ ਸੰਯੁਕਤ ਮੋਰਚਾ ਸਰਜੀਤ ਕਰਨਾ, ਤਿੰਨ ਗੱਲਾਂ ਦਾ ਧਿਆਨ ਕਰ ਲਓ। ਛੱਬੀ ਜਨਵਰੀ ਦੀ ਕੀਤੀ ਹੋਈ ਗਲਤੀ ਦਾ ਅਹਿਸਾਸ ਕਰ ਲਓ। ਡੱਲੇਵਾਲ ਨੇ ਦੂਜਾ ਮੋਰਚਾ, ਸੰਯੁਕਤ ਮੋਰਚਾ ਤੋੜ ਕੇ ਦੂਜਾ ਮੋਰਚਾ ਕਿਉਂ ਬਣਾਇਆ?
ਇਹਦਾ ਅਹਿਸਾਸ ਕਰ ਲਓ ਵੀ ਸਾਤੋਂ ਗਲਤ ਹੋ ਗਿਆ। ਦੋ ਨੁਕਤੇ ਇਹ ਨੇ। ਤੀਜਾ ਨੁਕਤਾ ਇਹ ਹੈ ਕਿ ਉਹ ਗੱਲਾਂ ਦਾ ਧਿਆਨ ਰੱਖੋ ਜਿਹਨਾਂ ਨਾਲ ਮੋਰਚਾ ਜਿੱਤਿਆ ਗਿਆ, ਕਿ ਮੋਰਚੇ ਦੇ ਵਿੱਚ ਫਿਰਕਾ ਪ੍ਰਸਤ ਮਾਰਕੇਬਾਜ਼ੀ ਤੇ ਹੁੱਲੜਬਾਜ਼ੀ ਤੇ ਰਾਜਸੀ ਧਿਰਾਂ ਨੂੰ ਪਾਸੇ ਰੱਖ ਕੇ ਲੜੀ ਜਾਂ ਲੜਾਈ ਲੜੀ ਜਾਵੇ। ਆਹ ਤਿੰਨ ਮੰਗਾਂ ਤਾਂ ਉਹ ਨੇ ਜਿਨ੍ਹਾਂ ਦੇ ਆਧਾਰ ਤੇ ਮੁੜ ਕੇ ਸੰਯੁਕਤ ਮੋਰਚਾ ਸਰਜੀਤ ਕੀਤਾ ਜਾ ਸਕਦਾ। ਜੇ ਆਹ ਤਿੰਨ ਮੰਗਾਂ ਪ੍ਰਵਾਨ ਨਹੀਂ, ਜੇ ਤੁਸੀਂ ਸਾਨੂੰ ਚਿਮਟੇ ਨਾਲ ਵੀ ਨਹੀਂ ਛੂਹਣਾ ਚਾਹੁੰਦੇ, ਜੇ ਸਾਡੇ ਕੋਲੇ ਲੱਗ ਕੇ ਤੁਸੀਂ ਪਿੱਟੇ ਜਾਂਦੇ ਹੋ, ਤਾਂ ਘੱਟੋ ਘੱਟ ਪ੍ਰੋਗਰਾਮ ਤੇ ਤੁਸੀਂ ਮਿਨੀਮਮ ਸਹਿਮਤੀ ਕਰ ਲਓ। ਘੱਟ ਤੋਂ ਘੱਟ ਪ੍ਰੋਗਰਾਮ ਤੇ ਵੀ ਅਸੀਂ ਤੁਹਾਨੂੰ ਤਿੰਨ ਨੁਕਤੇ ਦਿੱਤੇ ਨੇ ਕਿ ਤੁਸੀਂ ਨਾ ਬੁਲਾਓ ਸਾਨੂੰ। ਆਹ ਤਿੰਨ ਨੁਕਤੇ ਉਹਨਾਂ ਨੂੰ ਲਿਖ ਕੇ ਭੇਜੇ ਨੇ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਵੱਖ-ਵੱਖ ਫੋਰਮਾਂ ਦੇ ਆਪਸੀ ਵਿਵਾਦ ਨੂੰ ਪਾਸੇ ਰੱਖ ਕੇ ਆਪਦਾ ਰਸਨਾ ਤੇ ਸਹਿਯੋਗ ਵਧਾ ਕੇ ਸੰਘਰਸ਼ ਕੀਤਾ ਜਾਵੇ। ਆਹ ਇੱਕ ਨੁਕਤਾ ਬਈ। ਦੂਜਾ ਨੁਕਤਾ ਵੀ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਆਪਸੀ ਤਾਲਮੇਲ ਰਾਹੀਂ ਕਿਸਾਨ ਲਹਿਰ ਦੀ ਮੁਲਕ ਵਾਲੀ ਤਾਕਤ ਨੂੰ ਇਕੱਠੀ ਕਰਕੇ ਸਾਂਝੇ ਘੋਲਾਂ ਦੇ ਰੂਪ ਵਿੱਚ ਭੁਗਤਾਇਆ ਜਾਵੇ। ਕਿਸਾਨ ਰੋਹ ਨੂੰ ਕੇਂਦਰ ਸਰਕਾਰ ਤੇ ਰਾਜ ਮਸ਼ੀਨਰੀ ਤੇ ਬੀਜੇਪੀ ਵੱਲ ਨੂੰ ਨਿਸ਼ਾਨਾ ਸੇਧਿਆ ਜਾਵੇ। ਆਹ ਭਲਾ ਕਿੱਡੀ ਕੁ ਔਖੀ ਗੱਲ ਹੈ, ਘੱਟੋ ਘੱਟਾ ਕੀਤਾ ਜਾਵੇ। ਤੀਜਾ ਨੁਕਤਾ ਵੀ ਚੋਣ ਜਾਬਤਾ ਲੱਗਣ ਤੋਂ ਬਾਅਦ ਕਿਸਾਨ ਘੋਲ ਦੀਆਂ ਮੰਗਾਂ ਉੱਪਰ ਜ਼ੋਰਦਾਰ ਪ੍ਰਚਾਰ ਕਰਕੇ ਬੀਜੇਪੀ ਨੂੰ ਘੋਰ ਨਖੇੜੇ ਦੀ ਹਾਲਤ ਵਿੱਚ ਸੁੱਟ ਦਿੱਤਾ ਜਾਵੇ। ਆਹ ਤਿੰਨ ਗੱਲਾਂ ਕਰਨੀਆਂ ਕੀ ਔਖੀਆਂ ਨੇ ਬਈ? ਨਾ ਬਣੋ ਸਾਂਝੇ। ਘੱਟੋ ਘੱਟ ਏਕਤਾ ਇਹਨਾਂ ਤਿੰਨ ਨੁਕਤਿਆਂ ਤੇ ਹੋ ਸਕਦੀ ਹੈ। ਵੱਧੋ ਵੱਧ ਏਕਤਾ ਉਹਨਾਂ ਤਿੰਨ ਨੁਕਤਿਆਂ ਤੇ ਜਿਨ੍ਹਾਂ ਤੇ ਪਹਿਲਾਂ ਬੋਲੀ ਹੈ ਉਹ ਤੇ ਹੋ ਸਕਦੀ ਹੈ। ਪਹਿਲ ਕਦਮੀ ਅਸੀਂ ਕਰਾਂਗੇ। ਸੰਯੁਕਤ ਮੋਰਚੇ ਦੇ ਫੈਸਲੇ ਮੁਤਾਬਕ ਸਾਡੀ ਡਿਊਟੀ ਲੱਗੀ ਹੈ ਕਿ ਤੁਸੀਂ ਸਾਥੀਆਂ ਨਾਲ ਗੱਲ ਕਰੋ। ਰਵਿੰਦਰ ਪਟਿਆਲਾ ਤੇ ਰਾਜੇਵਾਲ ਦਾ ਰਾਬਤਾ ਚੜੂਨੀ ਨਾਲ ਹੈ, ਦਰਸ਼ਨਪਾਲ ਦਾ ਰਾਬਤਾ ਕਾਕੇ ਨਾਲ ਹੈ, ਸਾਡਾ ਰਾਬਤਾ ਸਰਜੀਤ ਫੂਲ ਤੇ ਪੰਧੇਰ ਦੀਆਂ ਜਥੇਬੰਦੀਆਂ ਨਾਲ ਹੈ। ਸਾਰੇ ਫੋਰਮ ਦੇ ਪੰਜਾਬ ਦੇ ਚਾਰ ਆਗੂ ਚਾਰੇ ਆਗੂ ਇਸ ਕੰਮ 'ਚ ਪਏ ਹੋਏ ਆ।
ਤੇ ਅਸੀਂ ਕੋਸ਼ਿਸ਼ 'ਚ ਕਿ ਇਕਜੁੱਟਤਾ ਦਿਖੇ, ਤਾਕਤ ਇਕਜੁੱਟ ਦਿਖੇ। ਚੈਨਲਾਂ ਵਾਲੇ ਸਵਾਲ ਕਰਦੇ ਨੇ ਕਿ ਕਦੇ ਉਹ ਦਿਨ ਆ ਜਾਊਗਾ ਜਿੱਦੇ ਕਿਸਾਨ ਘੋਲ ਦਾ ਸੰਯੁਕਤ ਮੋਰਚਾ ਇੱਕ ਸਟੇਜ ਤੇ ਇਕੱਠਾ ਦਿਖੂਗਾ। ਅਸੀਂ ਫੈਸਲਾ ਕੀਤਾ ਕਿ ਸ਼ੁਭਕਰਨ ਦਾ ਸ਼ਹੀਦੀ ਦਿਹਾੜੇ ਦਾ ਅੰਤਮ ਸੰਸਕਾਰ ਦਾ ਦਿਨ ਉਹ ਦਿਨ ਹੈ ਜਿੱਦੇ ਹਕੂਮਤ ਨੂੰ ਦਿਖਾਇਆ ਜਾ ਸਕਦਾ ਵੀ ਅਸੀਂ ਸਾਰੇ ਇੱਕ ਮੰਚ ਤੇ ਆ। ਅਸੀਂ ਫੈਸਲਾ ਕਰਕੇ ਉੱਥੇ ਗਏ ਆ। ਲਗਭਗ ਅੱਧੀ ਗਿਣਤੀ ਸੰਯੁਕਤ ਮੋਰਚੇ ਦੀ ਉਸ ਪੰਡਾਲ ਦੇ ਵਿੱਚ ਬੈਠੀ ਸੀ। ਤੇ ਸਾਥੀਓ, ਤੁਸੀਂ ਨੇ ਕੀ ਦਿਖਾਇਆ ਕਿ ਅਸੀਂ ਇਹਨਾਂ ਨੂੰ ਚਿਮਟੇ ਨਾਲ ਵੀ ਨਹੀਂ ਛੂੰਹਦੇ। ਇਹਨੂੰ ਕਹਿੰਦੇ ਬਾਈ ਏਕਤਾ। ਐ ਜਿੱਤੇ ਜਾਣਗੇ ਘੋਲ। ਇਹ ਗੱਲ ਕਿਹਦੇ ਪੱਖ 'ਚ ਜਾਂਦੀ ਹੈ? ਇਹਨੂੰ ਵਿਚਾਰਿਆ ਜਾਵੇ, ਪ੍ਰਚਾਰਿਆ ਜਾਂਦਾ, ਸਾਨੂੰ ਵੀ ਦੱਸਿਆ ਜਾਂਦਾ। ਅਸੀਂ ਅਮਲ 'ਚੋਂ ਦੇਖਿਆ ਏਕਤਾ ਦੇ ਸਾਰੇ ਪ੍ਰੋਸੈਸ ਦੇ ਵਿੱਚ ਇੱਕ ਸੀਨੀਅਰ ਆਗੂ ਨੇ ਸਾਡੇ ਕਦੇ ਫੋਨ ਮਾਂ ਦੇ ਪੁੱਤ ਨੇ ਚੱਕੇ ਹੀ ਨਹੀਂ, ਗੱਲ ਕਰਨੀ ਤਾਂ ਦੂਰ ਦੀ ਗੱਲ। ਇਹ ਹੰਕਾਰ ਬਾਬੇ ਨਾਨਕ ਨੇ ਤਾਂ ਕਦੇ ਕਿਹਾ ਨਹੀਂ ਬਾਈ ਵੀ ਹੰਕਾਰ ਕਰਨਾ ਚਾਹੀਦਾ। ਸਿੱਖ 'ਚ ਤਾਂ ਕਦੇ ਹੰਕਾਰ ਕਹਿੰਦੇ ਹੁੰਦਾ ਹੀ ਨਹੀਂ। ਇਹ ਹੰਕਾਰ ਰੱਖ ਲਓ ਹੰਕਾਰ, ਤੁਸੀਂ ਕਿਸੇ ਦੇ ਵਿਆਹ 'ਚ ਨਾ ਵੜੋ, ਤੁਸੀਂ ਕਿਸੇ ਦੀ ਮਰਗ 'ਚ ਨਾ ਜਾਓ। ਇਹ ਤਾਂ ਕਿਸੇ ਇੱਕ ਦਾ ਕੰਮ ਨਹੀਂ ਬਈ, ਇਹ ਤਾਂ ਲੱਖਾਂ ਢਿੱਡਾਂ ਦਾ ਕੰਮ ਹੈ, ਇਹ ਤਾਂ ਆਉਣ ਵਾਲੀ ਪੀੜ੍ਹੀ ਦਾ ਕੰਮ ਹੈ, ਇਹ ਤਾਂ ਉਸ ਪੀੜ੍ਹੀ ਦੀ ਲੜਾਈ ਹੈ ਜਿਹਨੂੰ ਤੁਸੀਂ ਸਟੇਜਾਂ ਤੇ ਕਰਕੇ ਖੜ ਕੇ ਕਹਿੰਦੇ ਹੋ ਵੀ ਜਵਾਨੋ ਐ ਕਰ ਦਿਓ, ਐ ਕਰ ਦਿਓ। ਇਹ ਜਵਾਨੀ ਪੁਲਿਸ ਦੀਆਂ ਗੋਲੀਆਂ ਨਾਲ ਮਰਨ ਵਾਸਤੇ ਤਾਂ ਨਹੀਂ ਅਸੀਂ ਨੇ ਜੰਮੀ ਬਈ। ਕੱਲਾ ਕੱਲਾ ਪੁੱਤ ਹੈ, ਭੈਣਾਂ ਬੈਠੀਆਂ ਨੇ, ਅੱਧਾ ਘੰਟਾ ਲੇਟ ਹੋ ਜੇ ਸ਼ਾਮ ਨੂੰ ਗਲ ਵਿੱਚ ਦੀ ਬੁਰਕੀ ਨਹੀਂ ਲੰਘਦੀ, ਜਿਹਦਾ ਮੁੜ ਕੇ ਆਉਣਾ ਹੀ ਨਹੀਂ, ਉਹਨੂੰ ਕਰੋੜ ਜਾਂ ਦਸ ਕਰੋੜ ਤੇ ਸੌ ਕਰੋੜ ਦਾ ਕੀ ਫੇਲੇਸ ਹੈ।
ਇਹ ਠੀਕ ਹੈ, ਬੇਵਸੀ ਜੀ ਸਾਰਾ ਕੁਝ ਹੁੰਦਾ ਹੈ, ਲੱਗਦੀਆਂ ਨੇ, ਪਰ ਇੱਕ ਸਾਥੀ ਕਹਿ ਰਿਹਾ ਹੈ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਹੱਥ ਤੇ ਧਰ ਕੇ ਲੈ ਕੇ ਆਵਾਂਗੇ। ਅਸੀਂ ਵੀ ਕਹਿ ਸਕਦੇ ਹਾਂ ਬਾਈ ਕਿ ਤੁਸੀਂ ਜਿੰਨੇ ਬੈਠੇ ਹੋ, ਅਖਬਾਰ ਵੀ ਪੜ੍ਹਦੇ ਹੋ, ਮੀਡੀਆ ਵੀ ਦੇਖਦੇ ਹੋ, ਇਹ ਐਡੀ ਛੋਟੀ ਗੱਲ ਹੈ ਕਿ ਅਸੀਂ ਹੱਥ ਤੇ ਧਰਾ ਲਾਂਗੇ? ਤਿੰਨ ਕਾਨੂੰਨਾਂ ਨਾਲੋਂ ਸੈਂਕੜੇ ਗੁਣਾ ਵੱਡੀ ਗੱਲ ਹੈ ਇਹ। ਤੇ ਇਹ ਉਹ ਗੱਲ ਹੈ ਜਿਹੜੀਆਂ ਸਟੇਟਾਂ ਦੇ ਵਿੱਚ ਐਮਐਸਪੀ ਦੀ ਗਰੰਟੀ ਵਾਲਾ ਫਸਲਾਂ ਨਹੀਂ ਵਿਕਦੀਆਂ, ਉਹਨਾਂ ਨੂੰ ਐਮਐਸਪੀ ਬਾਰੇ ਜਾਣਕਾਰੀ ਨਹੀਂ। ਪ੍ਰਚਾਰ ਹੈ ਸਰਕਾਰ ਦਾ ਕਿ ਐਮਐਸਪੀ ਸਾਰੀਆਂ ਫਸਲਾਂ ਕਿਵੇਂ ਖਰੀਦ ਲਈਏ, ਸਤਾਰਾਂ ਲੱਖ ਕਰੋੜ ਰੁਪਏ ਦੀ ਲੋੜ ਹੈ। ਜੇ ਐ ਮੰਨ ਲਈਏ ਕਿ ਇਹਦੇ ਵਿੱਚੋਂ ਬਹੁਤ ਸਾਰਾ ਅਨਾਜ ਲੋਕਾਂ ਦੇ ਘਰਾਂ 'ਚ ਖਾਣ ਵਾਸਤੇ ਰਹਿ ਜਾਂਦਾ, ਤਾਂ ਮਾਰਕੀਟ ਦੇ ਵਿੱਚ ਕਿੰਨਾ ਮਾਲ ਆਉਂਦਾ? ਉਹ ਦਸ ਲੱਖ ਕਰੋੜ ਦਾ ਮਾਲ ਆਉਂਦਾ ਕਹਿੰਦੇ ਮੰਡੀ 'ਚ। ਘੱਟੋ ਘੱਟ ਦਸ ਲੱਖ ਕਰੋੜ ਰੁਪਈਆ ਚਾਹੀਦਾ ਬਾਈ ਇੰਨਾ ਮਾਲ ਖਰੀਦਣ ਵਾਸਤੇ। ਇੱਕ ਤਾਂ ਇਹ ਪ੍ਰਚਾਰ ਹੈ ਕਿ ਇੰਨੀ ਰਾਸ਼ੀ ਕਿੱਥੋਂ ਆਊਗੀ। ਦੂਜਾ ਪ੍ਰਚਾਰ ਇਹ ਹੈ ਕਿ ਖਪਤਕਾਰ ਮਰ ਜਾਣਗੇ, ਮਜ਼ਦੂਰ ਮਰ ਜਾਣਗੇ, ਮੁਲਾਜ਼ਮ ਮਰ ਜਾਣਗੇ, ਇੰਨਾ ਮਹਿੰਗਾ ਐਮਐਸਪੀ ਨਹੀਂ ਦਿੱਤੀ ਜਾ ਸਕਦੀ। ਸੁਪਰੀਮ ਕੋਰਟ ਦੇ ਵਿੱਚ ਜਿਹੜਾ ਜਵਾਬਨਾਮਾ ਗਿਆ ਹੋਇਆ ਬੀਜੇਪੀ ਦਾ। ਪਹਿਲੀ ਗੱਲ ਤਾਂ ਇਹ ਬਾਈ, ਦਸ ਲੱਖ ਕਰੋੜ ਦੀ ਰਾਸ਼ੀ ਤੁਸੀਂ ਜਟਾ ਨਹੀਂ ਸਕਦੇ। ਕੀ ਤੁਸੀਂ ਦਸ ਲੱਖ ਦਾ ਮਾਲ ਖਰੀਦ ਕੇ ਸਮੁੰਦਰ ਦੇ ਵਿੱਚ ਸੁੱਟਣਾ? ਉਹਦਾ ਪੈਸਾ ਨਹੀਂ ਵੱਟਿਆ ਜਾਣਾ। ਮਾਲ ਖਰੀਦਣਾ ਹੈ, ਪੇਮੈਂਟ ਕਿਸਾਨ ਨੂੰ ਕਰਨੀ ਹੈ, ਤੇ ਉਹ ਮਾਲ ਤੁਸੀਂ ਨੇ ਵੇਚ ਕੇ ਉਹ ਤੇ ਸਗੋਂ ਮੁਨਾਫਾ ਕਮਾਉਣਾ ਹੈ। ਦਸ ਲੱਖ ਦੀ ਜਗ੍ਹਾ ਤੇ ਬਾਰਾਂ ਲੱਖ ਕਰੋੜ ਰੁਪਇਆ ਤੁਹਾਡੇ ਹੱਥ 'ਚ ਆਉਂਦਾ ਬਾਈ। ਇਹਦੀ ਦਲੀਲ ਕੀ ਹੈ? ਜਿਹੜਾ ਗੱਲ ਇਹ ਹੈ ਵੀ ਐਮਐਸਪੀ ਨਾਲ ਮਜ਼ਦੂਰਾਂ ਨੂੰ ਔਖਾ ਹੋ ਜੂ, ਮੁਲਾਜ਼ਮਾਂ ਤੇ ਆਹ ਨਾ ਜਿਹੜਾ ਛੋਟੇ ਦੁਕਾਨਦਾਰ ਨੇ, ਐਮਐਸਪੀ ਦੇ ਨਾਲ ਇਹਨਾਂ ਦਾ ਕਦੇ ਕੋਈ ਸਰੋਕਾਰ ਨਹੀਂ। ਅਸੀਂ ਕਹਿੰਦੇ ਸਰ ਸਰਦਾਰ ਜੀ ਤੁਹਾਡਾ ਸਰੋਕਾਰ ਹੈਗਾ। ਜੇ ਆਹ ਮੰਡੀ ਹੈ, ਹਜ਼ਾਰਾਂ ਲੋਕਾਂ ਦਾ ਰੁਜ਼ਗਾਰ ਹੈ, ਜੇ ਇਹ ਪਾਲਿਸੀ ਹੈ ਤਾਂ ਇਹ ਪਾਲਿਸੀ ਵਿੱਦਿਆ ਤੇ ਵੀ ਹੈ, ਇਹ ਸਿਹਤ ਤੇ ਵੀ ਹੈ, ਇਹ ਬਿਜਲੀ ਮਹਿਕਮੇ ਤੇ ਵੀ ਹੈ। ਰੌਲਾ ਇਹ ਪਾਲਿਸੀ ਦਾ ਕਿ ਕਿਹੜੇ ਅਦਾਰੇ ਸਰਕਾਰੀ ਰਹਿਣ, ਉੱਥੇ ਸਰਕਾਰੀ ਨੌਕਰੀਆਂ ਹੋਣ, ਉੱਥੇ ਅਨਾਜ ਦੇ ਭੰਡਾਰ ਸਰਕਾਰੀ ਹੋਣ, ਉੱਥੋਂ ਪੀਡੀਐਸ ਲੋਕਾਂ ਨੂੰ ਮਿਲੇ, ਜਨਤਕ ਵੰਡ ਪ੍ਰਣਾਲੀ ਦੀ ਸਹੂਲਤ ਲੋਕਾਂ ਨੂੰ ਮਿਲੇ। ਜਿੱਥੋਂ ਤੱਕ ਮਹਿੰਗੇ ਅਨਾਜ ਦਾ ਸਵਾਲ ਹੈ, ਇਹ ਤਾਂ ਲਾਗਤ ਖਰਚੇ ਘਟਾਉਣ ਦਾ ਸਵਾਲ ਹੈ। ਤੁਸੀਂ ਕਾਰਪੋਰੇਟਾਂ ਦੇ ਮੁਨਾਫੇ ਘਟਾ ਦਿਓ, ਇਹਨਾਂ ਦੇ ਲਾਗਤ ਖਰਚੇ ਘਟ ਜਾਣਗੇ। ਜੇ ਅਨਾਜ ਸਸਤਾ ਕਰਨਾ ਕਰ ਦਿਓ ਅਨਾਜ ਦੀਆਂ ਅੱਧੀਆਂ ਕੀਮਤਾਂ, ਕਰ ਦਿਓ ਜ਼ਮੀਨ ਦੇ ਠੇਕੇ ਅੱਧੇ, ਕਰ ਦਿਓ ਟਰੈਕਟਰ ਦੀਆਂ ਕੀਮਤਾਂ ਅੱਧੀਆਂ, ਕਰ ਦਿਓ ਤੇਲ ਦੀਆਂ ਕੀਮਤਾਂ ਤੇ ਰੇਹਾਂ ਦੀਆਂ ਕੀਮਤਾਂ ਅੱਧੀਆਂ ਕਰ ਦਿਓ, ਕਰ ਦਿਓ, ਲਿਆਓ ਮਾਲ ਥੱਲੇ ਲਿਆਓ। ਪਰ ਕੌਣ ਕਹੇ ਰਾਣੀ ਅੱਗਾ ਢੱਕ, ਕਿਉਂਕਿ ਉਹ ਕਾਰਪੋਰੇਟਾਂ ਦੇ ਨਾਲ ਤਾਂ ਉਹਨਾਂ ਦੇ ਇਸ਼ਾਰਿਆਂ ਤਾਂ ਨੱਚਦੇ ਆ, ਉਹਨਾਂ ਦੇ ਮੁਨਾਫਿਆਂ ਦੀ ਖਾਤਰ ਤਾਂ ਇਹ ਕੰਮ ਕਰਦੇ ਆ। ਆਹੀ ਅੱਗ ਲੱਗੀ ਹੋਈ ਹੈ ਐਮਐਸਪੀ ਘਟਾਉਣ ਦੀ, ਖੇਤੀ ਨੂੰ ਸਬਸਿਡੀ ਘਟਾ ਦਿਓ, ਮੰਡੀ ਖਤਮ ਕਰ ਦਿਓ, ਸਰਕਾਰੀ ਅਨਾਜ ਦੇ ਭੰਡਾਰ ਖਤਮ ਕਰ ਦਿਓ, ਪੀਡੀਐਸ ਸਕੀਮ ਖਤਮ ਕਰ ਦਿਓ, ਕਾਰਪੋਰੇਟਾਂ ਦੇ ਹਵਾਲੇ ਦੇ ਮਾਲ ਦੇ ਦਿਓ, ਫਿਰ ਜਿਹੜਾ ਮਰਜ਼ੀ ਰੇਟ ਤੇ ਵੇਚਣ, ਜਦੋਂ ਮਰਜ਼ੀ ਸ਼ਾਰਟ ਕਰ ਦੇਣ। ਆਹ ਗੰਢੇ ਹੈ ਨਹੀਂ, ਆਹ ਆਲੂ ਹੈ ਨਹੀਂ, ਆਹ ਟਮਾਟਰ ਹੈ ਨਹੀਂ, ਉਦੋਂ ਸੌ ਸੌ ਦੋ ਦੋ ਸੌ ਰੁਪਏ ਕਿਲੋ ਜਾਓ ਬਾਜ਼ਾਰ ਚੋਂ ਲੈ ਲਓ। ਇਸ ਕਰਕੇ ਸਾਥੀਓ, ਇਸੇ ਕਰਕੇ ਕਹਿੰਦਾ ਵੀ ਜ਼ਮੀਨਾਂ ਨਾ ਗਵਾ ਦਿਓ। ਇਹ ਰਾਹ, ਇਹ ਡੰਡੀ, ਇਹ ਨੀਤੀ, ਇਹ ਪਾਲਿਸੀ ਉਧਰ ਨੂੰ ਜਾ ਰਹੀ ਹੈ। ਉਪਜਾਊ ਜ਼ਮੀਨਾਂ ਨੂੰ ਆਪਦੇ ਕਬਜ਼ੇ 'ਚ ਲੈ ਕੇ ਕਾਰਪੋਰੇਟ ਨੇ ਖਾਣ ਵਾਲੀਆਂ ਪਦਾਰਥਾਂ ਤੇ ਕਬਜ਼ਾ ਕਰਕੇ ਇਹ ਤੋਂ ਸੋਡੇ ਤੁਹਾਨੂੰ ਮਜ਼ਦੂਰ ਬਣਾਉਣਾ ਹੈ।
ਦੋਸਤੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ Joginder Singh Ugrahan ਸਾਹਿਬ ਨੂੰ ਤੁਸੀਂ ਸੁਣਿਆ। ਕਿਸਾਨ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ, ਆਪਣੇ ਪ੍ਰੋਟੈਸਟ ਕਰ ਰਹੀਆਂ ਨੇ। ਕੁਛ ਕੁ ਜਥੇਬੰਦੀਆਂ ਦਾ ਤਾਂ ਪ੍ਰੋਗਰਾਮ ਹੈ ਉਹ ਦਿੱਲੀ ਜਾਣ ਦਾ ਸੱਦਾ ਦਿੱਤਾ ਹੋਇਆ ਉਹਨਾਂ ਨੇ। ਸ਼ੰਭੂ ਬਾਰਡਰ ਜਥੇਬੰਦੀਆਂ ਨੇ ਰੋਕਿਆ ਹੋਇਆ ਤੇ ਦੂਜੇ ਪਾਸੇ ਹੋਰ ਬਾਰਡਰਾਂ ਦੇ ਉੱਪਰ ਉਹਨਾਂ ਨੂੰ ਰੋਕਿਆ ਹੋਇਆ। ਤਾਂ ਉਗਰਾਹਾਂ ਸਾਹਿਬ ਬੋਲ ਰਹੇ ਸੀ, ਕਈ ਗੱਲਾਂ ਉਗਰਾਹਾਂ ਸਾਹਿਬ ਨੇ ਵੀ ਸਪਸ਼ਟ ਕੀਤੀਆਂ। ਛੇ ਤਰੀਕ ਦਾ ਦੂਜੇ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਜਿਹੜੀਆਂ ਜਥੇਬੰਦੀਆਂ ਜਾ ਕੇ ਪ੍ਰੋਟੈਸਟ ਕਰਨਗੀਆਂ ਦਿੱਲੀ ਦੇ ਵਿੱਚ। ਤੇ ਹੁਣ ਵੇਖਣ ਵਾਲਾ ਹੋਊਗਾ, ਜਿਵੇਂ ਲੋਕ ਕਹਿੰਦੇ ਨੇ ਕਿ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਆਉਣਗੀਆਂ, ਇੱਕ ਮੰਚ ਤੇ ਆ ਕੇ ਸਟਰਗਲ ਕਰਨਗੀਆਂ, ਜਾਂ ਫਿਰ ਆਪਣੇ ਆਪਣੇ ਘੋਲ ਵੱਖਰੇ ਰਹਿਣਗੇ।